ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਉਮੀਦ ਕਰਦੇ ਆ ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਭੁੱਲਿਓ ਨਾ ਚੈਨਲ ਨੂੰ ਸਬਸਕ੍ਰਾਈਬ ਕਰਨਾ। ਇੰਦਰ ਸਿੰਘ ਕੌਣ ਹੈ? ਬਾਬਾ ਨੰਦ ਸਿੰਘ ਮਹਾਰਾਜ Nanaksar Kaleran ਵਾਲਿਆਂ ਨਾਲ ਇੰਦਰ ਸਿੰਘ ਦਾ ਮੇਲ ਮਿਲਾਪ ਹੋਣਾ। ਆਪ ਜੀ ਸਰਵਣ ਕਰੋਗੇ ਜੀਵਨੀ ਬਾਬਾ ਨੰਦ ਸਿੰਘ ਮਹਾਰਾਜ ਭਾਗ ਸੱਤਵੇਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ, ਇਹਨਾਂ ਤੋਂ ਵਰਸਾਏ ਧੰਨ ਧੰਨ ਪਿਆਰੇ ਬਾਬਾ ਈਸਰ ਸਿੰਘ ਜੀ ਮਹਾਰਾਜ Nanaksar Kaleran ਵਾਲੇ। ਮਹਾਂਪੁਰਖ ਰਿਸ਼ੀ ਭਗਤ ਕਦੋਂ ਆਉਂਦੇ ਹਨ? ਜਦੋਂ ਗੁਰੂ ਨਾਨਕ ਸਾਹਿਬ ਦਰਗਾਹ ਦੇ ਵਿੱਚੋਂ ਭੇਜਦੇ ਹਨ ਅਤੇ ਧਰਤੀ ਪੁਕਾਰਾਂ ਕਰਦੀ ਹੈ, ਉਦੋਂ ਫਿਰ ਬ੍ਰਹਮ ਗਿਆਨੀ ਸੰਤ ਮਹਾਂਪੁਰਖ ਭਗਤ ਜਨ ਆਉਂਦੇ ਹਨ ਅਤੇ ਦੁਨੀਆ ਦਾ ਉਧਾਰ ਕਰਦੇ ਹਨ। ਇਸੇ ਤਰ੍ਹਾਂ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ Nanaksar Kaleran ਵਾਲੇ, ਜਿਨ੍ਹਾਂ ਦਾ ਨਾਨਕਾ ਨਗਰ ਬੜੂੰਦੀ ਜ਼ਿਲ੍ਹਾ ਲੁਧਿਆਣੇ ਦੇ ਨੇੜੇ ਹੈ। ਜਦੋਂ ਬਾਬਾ ਈਸ਼ਰ ਸਿੰਘ ਮਹਾਰਾਜ ਦੀ ਮਾਤਾ ਜੀ, ਜਿਨ੍ਹਾਂ ਦਾ ਨਾਮ ਪ੍ਰਤਾਪ ਕੌਰ ਰੱਖਿਆ ਗਿਆ, ਮਹਾਂਪੁਰਖਾਂ ਦੇ ਬਚਨਾਂ ਅਨੁਸਾਰ ਉਹਨਾਂ ਦਾ ਜਨਮ ਹੋਇਆ, ਨਾਮ ਰੱਖਿਆ ਗਿਆ ਪ੍ਰਤਾਪ ਕੌਰ। ਮਹਾਂਪੁਰਖਾਂ ਦੇ ਕੋਲੇ ਗਏ, ਨਮਸਕਾਰ ਕੀਤੀ। ਬੀਬੀ ਪ੍ਰਤਾਪ ਕੌਰ ਨੂੰ ਵੀ ਨਮਸਕਾਰ ਕਰਾਈ, ਮਹਾਂਪੁਰਖਾਂ ਦੇ ਕੋਲ ਲੈ ਕੇ ਗਏ। ਚਾਹੁੰਦੇ ਸੀ ਕਿ ਪੁੱਤਰ ਦੀ ਦਾਤ ਬਖਸ਼ਿਸ਼ ਹੋਵੇ, ਪਰ ਧੀ ਹੋਈ ਹੈ। ਕਹਿੰਦੇ ਫਿਰ ਕੀ ਹੋਇਆ, ਨਾਮ ਕੀ ਰੱਖਿਆ ਹੈ? ਕਹਿੰਦੇ ਪ੍ਰਤਾਪ ਕੌਰ। ਕਹਿੰਦੇ ਫਿਰ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਇਸ ਦਾ ਬਹੁਤ ਪ੍ਰਤਾਪ ਹੋਵੇਗਾ। ਇਸ ਦੇ ਘਰ ਇੱਕ ਬ੍ਰਹਮ ਗਿਆਨੀ ਸੰਤ ਅਵਤਾਰ ਧਾਰੇਗਾ, ਜੋ ਕਿ ਲੱਖਾਂ ਸੰਗਤਾਂ ਨੂੰ ਤਾਰੇਗਾ। ਇਸੇ ਤਰ੍ਹਾਂ ਬੀਬੀ ਪ੍ਰਤਾਪ ਕੌਰ ਦਾ ਵਿਆਹ ਆਨੰਦ ਕਾਰਜ ਨਗਰ ਪਿੰਡ ਝੋਰੜਾ ਦੇ ਗਿੱਲ ਘਰਾਣੇ ਸਰਦਾਰ ਬੱਗਾ ਸਿੰਘ ਦੇ ਨਾਲ ਹੋਇਆ ਅਤੇ ਉਹਨਾਂ ਦੇ ਘਰ ਪੰਜ ਪੁੱਤਰ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਹੋਏ ਅਤੇ ਸਭ ਤੋਂ ਛੋਟੇ ਪੁੱਤਰ ਜਿਸ ਦਾ ਨਾਮ ਰੱਖਿਆ ਇੰਦਰ ਸਿੰਘ।
ਇੰਦਰ ਸਿੰਘ ਇੱਕ ਵਾਰ ਨਗਰ ਝੋਰਣਾ ਵਿਖੇ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਮਹਾਰਾਜ Nanaksar Kaleran ਵਾਲਿਆਂ ਦਾ ਦੀਵਾਨ ਸਨ। ਇੰਦਰ ਸਿੰਘ ਜਿਸ ਨੇ ਕਿ ਪਹਿਲੀ ਵਾਰ ਜਦੋਂ ਬਾਬਾ ਨੰਦ ਸਿੰਘ ਮਹਾਰਾਜ ਦੇ ਦਰਸ਼ਨ ਕੀਤੇ ਨਾ, ਇੰਨਾ ਪ੍ਰਤਾਪ ਬਾਬਾ ਨੰਦ ਸਿੰਘ ਮਹਾਰਾਜ ਦੇ ਮੁਖ ਦੇ ਉੱਪਰ ਇੰਨਾ ਤੇਜ ਪ੍ਰਤਾਪ ਕਿ ਇੰਦਰ ਸਿੰਘ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਦਾ ਹੋ ਗਿਆ। ਕਮੇਟੀ ਜਿਸ ਨੇ ਨਗਰ ਦੇ ਵਿੱਚ ਦੀਵਾਨ ਲਗਵਾਏ ਨਾ ਮਹਾਂਪੁਰਖਾਂ ਦੇ, ਧੰਨ ਬਾਬਾ ਨੰਦ ਸਿੰਘ ਮਹਾਰਾਜ Nanaksar Kaleran ਵਾਲਿਆਂ ਦੇ, ਕਮੇਟੀ ਦੇ ਨਾਲ ਗੱਲ ਕੀਤੀ ਇੰਦਰ ਸਿੰਘ ਨੇ ਅਤੇ ਕਹਿੰਦੇ ਕਿ ਮੈਂ ਤਾਂ ਹੁਣ ਬਾਬਾ ਨੰਦ ਸਿੰਘ ਮਹਾਰਾਜ ਦਾ ਹੋ ਗਿਆ ਹੈ, ਮੈਂ ਉਹਨਾਂ ਦੇ ਕੋਲੇ ਜਾਣਾ ਹੈ Nanaksar Kaleran ਜਗਰਾਉਂ। ਉਹ ਕਹਿੰਦੇ ਭਾਈ ਉੱਥੇ ਕੋਈ ਰਹਿੰਦਾ ਨਹੀਂ ਹੈ, ਉਹ ਤਾਂ ਬੀਆਬਾਨ ਜੰਗਲ ਹੈ, ਮਹਾਂਪੁਰਖਾਂ ਦਾ ਸਥਾਨ ਹੈ। ਅਤੇ ਜਦੋਂ ਬਾਬਾ ਨੰਦ ਸਿੰਘ ਮਹਾਰਾਜ ਜੋ ਨਗਰ ਝੋਰੜਾਂ ਦੇ ਵਿੱਚ ਦੀਵਾਨ ਲਗਾਉਂਦੇ ਸਨ, ਇੱਕ ਵਾਰ ਬਾਬਾ ਨੰਦ ਸਿੰਘ ਮਹਾਰਾਜ ਇੰਦਰ ਸਿੰਘ ਦੇ ਦਾਦਾ ਜੀ ਨੂੰ ਕਹਿੰਦੇ ਕਿ ਭਾਈ ਬਜ਼ੁਰਗੋ, ਅਸੀਂ ਤੁਹਾਡਾ ਪੋਤਾ ਲੈ ਜਾਣਾ ਹੈ। ਕਹਿੰਦੇ ਅਸੀਂ ਨਹੀਂ ਦੇਣਾ। ਕਹਿੰਦੇ ਅਸੀਂ ਲੈ ਜਾਣਾ ਹੈ। ਕਹਿੰਦੇ ਤੁਹਾਡਾ ਕੀ ਹੈ ਭਾਈ ਬਾਬਾ ਜੀ, ਤੁਸੀਂ ਤਾਂ ਜਿੱਥੇ ਕਹੋਗੇ ਬੈਰਾਗਣ ਲੈ ਕੇ ਮੰਗਣ ਤੁਰਨ ਲਾ ਦੋਗੇ, ਅਸੀਂ ਨਹੀਂ ਦੇਣਾ। ਕਹਿੰਦੇ ਅਸੀਂ ਲੈ ਜਾਣਾ ਹੈ। ਕਹਿੰਦੇ ਮੰਗਣ ਦੀ ਤਾਂ ਕੀ ਗੱਲ ਕਰਦੇ ਹੋ, ਇਹਦਾ ਤਾਂ ਜਿਹੜਾ ਕੋਈ ਨਾਮ ਲੈ ਕੇ ਵੀ ਜਿੱਥੇ ਕੋਈ ਬਹਿ ਗਿਆ ਨਾ, ਮੰਗਣ ਦੀ ਲੋੜ ਤਾਂ ਉਸ ਨੂੰ ਵੀ ਨਹੀਂ ਹੋਵੇਗੀ, ਇਸ ਦੀ ਤਾਂ ਕੀ ਗੱਲ ਕਰਦੇ ਹੋ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇੰਦਰ ਸਿੰਘ ਕੌਣ ਹੈ? ਇੰਦਰ ਸਿੰਘ ਹੋਰ ਕੋਈ ਨਹੀਂ, ਜਦੋਂ ਬਾਬਾ ਨੰਦ ਸਿੰਘ ਮਹਾਰਾਜ ਦੇ ਕੋਲੇ Nanaksar Kaleran ਜਗਰਾਉਂ ਵਿਖੇ ਇੰਦਰ ਸਿੰਘ ਗਏ ਨਾ, ਨਗਰ ਝੋਰਣਾ ਦੇ ਵਾਸੀ, ਜਦੋਂ ਬਾਬਾ ਨੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਛਕਾਇਆ ਅਤੇ ਇੰਦਰ ਸਿੰਘ ਤੋਂ ਬਣਾ ਦਿੱਤਾ ਈਸ਼ਰ।
Inder Singh ਤੋਂ ਬਣਾ ਤਾ ਹੈ ਈਸ਼ਰ, ਧੰਨ ਬਾਬਾ ਨੰਦ ਸਿੰਘ ਨੇ। ਉਸ ਇੰਦਰ ਸਿੰਘ ਜੋ ਝੋਰੜਾਂ ਦਾ ਵਾਸੀ ਹੈ, ਜੋ ਬਾਬਾ ਨੰਦ ਸਿੰਘ ਦੇ ਤੇਜ ਪ੍ਰਤਾਪ ਨੂੰ ਵੇਖਦਾ ਹੋਇਆ ਬਾਬਾ ਨੰਦ ਸਿੰਘ ਮਹਾਰਾਜ ਦਾ ਹੋ ਗਿਆ, ਉਸ ਇੰਦਰ ਸਿੰਘ ਨੂੰ, ਉਸ ਗਿੱਲ ਘਰਾਣੇ ਦੇ ਮੁੰਡੇ ਨੂੰ ਬਾਬਾ ਨੰਦ ਸਿੰਘ ਮਹਾਰਾਜ ਨੇ ਇੰਦਰ ਸਿੰਘ ਤੋਂ ਈਸ਼ਰ ਸਿੰਘ ਬਣਾ ਦਿੱਤਾ ਅਤੇ ਆਪਣਾ ਉੱਤਰਾਧਿਕਾਰੀ ਬਣਾ ਦਿੱਤਾ, ਆਪਣਾ ਹੀ ਰੂਪ ਬਣਾ ਦਿੱਤਾ। ਉਸ ਈਸ਼ਰ ਇੰਦਰ ਸਿੰਘ ਨੂੰ ਈਸ਼ਰ ਬਣਾ ਦਿੱਤਾ, ਈਸ਼ਵਰ ਦਾ ਰੂਪ ਬਣਾ ਦਿੱਤਾ। ਅਤੇ ਬਾਬਾ ਈਸ਼ਰ ਸਿੰਘ ਮਹਾਰਾਜ ਜੋ ਨਾ ਬਾਬਾ ਨੰਦ ਸਿੰਘ ਮਹਾਰਾਜ ਨੇ ਜਦੋਂ ਆਪਣਾ ਸਰੀਰਕ ਚੋਲਾ ਤਿਆਗਿਆ ਨਾ ਭਾਈ ਤੇਰ੍ਹਾਂ ਭਾਦੋਂ ਨੂੰ ਸੰਨ ਉੱਨੀ ਸੌ ਤਰਤਾਲੀ ਦੇ ਵਿੱਚ, ਤਾਂ ਬਾਬਾ ਜੀ ਦੇ ਦਰਗਾਹ ਚਲੇ ਜਾਣ ਤੋਂ ਬਾਅਦ ਬਾਬਾ ਈਸਰ ਸਿੰਘ, ਜਿਨ੍ਹਾਂ ਦਾ ਬਚਪਨ ਦਾ ਨਾਮ ਇੰਦਰ ਸਿੰਘ ਹੈ, ਜੋ ਬਾਬਾ ਨੰਦ ਸਿੰਘ ਮਹਾਰਾਜ ਨੂੰ ਜਦੋਂ ਮਿਲਦੇ ਹਨ, ਫਿਰ ਅੰਮ੍ਰਿਤ ਛਕਣ ਤੋਂ ਬਾਅਦ ਉਹਨਾਂ ਦਾ ਨਾਮ ਇੰਦਰ ਸਿੰਘ ਤੋਂ ਈਸ਼ਰ ਸਿੰਘ ਰੱਖਿਆ ਗਿਆ। ਬਾਬਾ ਨੰਦ ਸਿੰਘ ਮਹਾਰਾਜ ਦੀ ਦੇਣ ਹੈ। ਬਾਬਾ ਨੰਦ ਸਿੰਘ ਮਹਾਰਾਜ ਨੇ ਇਹ ਈਸ਼ਰ ਸਿੰਘ ਨਾਮ ਬਾਬਾ ਈਸ਼ਰ ਸਿੰਘ ਜੀ ਨੂੰ ਬਖਸ਼ਿਆ, ਇੰਦਰ ਸਿੰਘ ਨੂੰ ਬਖਸ਼ਿਆ। ਅਤੇ ਬਾਬਾ ਨੰਦ ਸਿੰਘ ਮਹਾਰਾਜ ਜਦੋਂ ਦਰਗਾਹ ਚਲੇ ਗਏ, ਜਦੋਂ ਬਾਬਾ ਈਸ਼ਰ ਸਿੰਘ ਮਹਾਰਾਜ ਦੀ ਮਾਤਾ ਮਾਤਾ ਪ੍ਰਤਾਪ ਕੌਰ ਦਾ ਜਨਮ ਹੋਇਆ ਨਾ, ਮਹਾਂਪੁਰਖਾਂ ਦੇ ਕਹੇ ਅਨੁਸਾਰ ਕਿ ਭਾਈ ਇਹਨਾਂ ਦੇ ਘਰ ਅਵਤਾਰ ਧਾਰਨਗੇ ਮਹਾਂਪੁਰਖ ਰੱਬੀ ਰੂਹ, ਉਹ ਸਨ ਧੰਨ ਧੰਨ ਪਿਆਰੇ ਬਾਬਾ ਈਸਰ ਸਿੰਘ ਜੀ Nanaksar Kaleran ਵਾਲੇ। ਕਹਿੰਦੇ ਲੱਖਾਂ ਨੂੰ ਤਾਰੇਗਾ ਭਾਈ, ਜਿੰਨਾ ਸਮਾਂ ਗੁਰੂ ਨਾਨਕ ਦੇ ਘਰੋਂ ਬਾਬਾ ਜੀ ਲਿਖਵਾ ਕੇ ਆਏ, ਇਸ ਮਾਤ ਲੋਕ 'ਤੇ ਰਹੇ, ਦੁਨੀਆ ਨੂੰ ਗੁਰੂ ਨਾਨਕ ਦੇ ਚਰਨਾਂ ਨਾਲ ਜੋੜਿਆ, ਬਾਣੀ ਬਾਣੇ ਨਾਲ ਜੋੜਿਆ। ਸਾਢੇ ਸੱਤ ਲੱਖ ਪ੍ਰਾਣੀਆਂ ਨੂੰ ਗੁਰੂ ਨਾਨਕ ਨੇ ਘਰ ਦੇ ਨਾਲ ਜੋੜਿਆ, ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ, ਅਨੰਦਪੁਰ ਸਾਹਿਬ ਦੇ ਵਾਸੀ ਬਣਾਇਆ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਸਾਢੇ ਸੱਤ ਲੱਖ ਪ੍ਰਾਣੀਆਂ ਨੂੰ। ਐਵੇਂ ਨਹੀਂ ਦੁਨੀਆ ਪੂਜਦੀ ਭਾਈ। ਸੋ ਇਸ Blog ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਭਾਗ ਸੱਤਵਾਂ, ਜੀਵਨੀ ਬਾਬਾ ਨੰਦ ਸਿੰਘ ਮਹਾਰਾਜ Nanaksar Kaleran ਵਾਲੇ, ਅੱਠਵੇਂ ਭਾਗ ਦੇ ਵਿੱਚ ਆਪ ਜੀ ਸਰਵਣ ਕਰੋਗੇ ਕਿ ਕਿਸ ਤਰ੍ਹਾਂ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਮਹਾਰਾਜ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਵਿੱਚ ਜਾਂਦੇ ਹਨ। ਤੇਰ੍ਹਾਂ ਭਾਦੋਂ ਦਾ ਦਿਨ ਸੰਨ ਉੱਨੀ ਸੌ ਤਰਤਾਲੀ, ਇੱਕ ਜੋਗੀ ਚੁੱਭੀ ਮਾਰ ਗਿਆ, ਫੁੱਟ ਫੁੱਟ ਭੈ ਸੰਸਾਰ ਭਇਆ। ਸੂਰਜ ਕਿਰਨ ਮਿਲੀ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਨਾਮ। ਭਾਗ ਅੱਠਵੇਂ ਦੇ ਵਿੱਚ ਆਪ ਜੀ ਸਰਵਣ ਕਰੋਗੇ। ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਮਹਾਰਾਜ Nanaksar Kaleran ਵਾਲਿਆਂ ਦਾ ਆਖਰੀ ਸਮਾਂ, ਕਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਵਿੱਚ ਬਾਬਾ ਨੰਦ ਸਿੰਘ ਮਹਾਰਾਜ ਪਹੁੰਚਦੇ ਹਨ, ਕਿਸ ਤਰ੍ਹਾਂ ਦੁਨੀਆ ਸਿਜਦੇ ਕਰਦੀ ਹੈ, ਯਾਦ ਕਰਦੀ ਹੈ ਮਹਾਂਪੁਰਖਾਂ ਦੀਆਂ ਕਮਾਈਆਂ ਨੂੰ। ਐਵੇਂ ਨਹੀਂ ਭਾਈ ਜੱਗ ਪੂਜਦਾ। ਆਪ ਜੀ ਸਰਵਣ ਕਰੋਗੇ ਜੀਵਨੀ ਬਾਬਾ ਨੰਦ ਸਿੰਘ ਮਹਾਰਾਜ ਭਾਗ ਅੱਠਵੇਂ ਦੇ ਵਿੱਚ। ਸੋ ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।